ਆਈ ਹਾਂ
ਨੀ ਤਾਈ, ਨੀ ਤੂੰ ਐ ਨਾ ਮੇਰੇ ਨਾਲ ਕਰਿਆ ਕਰ, ਤੂੰ ਇੰਨਾ ਲੜਿਆ ਨਾ ਕਰ।
ਅੱਛਾ।
ਹੋਰ ਭੈਣੇ, ਪਹਿਲਾਂ ਤਾਂ ਤਾਇਆ ਸਾਡੇ ਘਰੇ ਜਾ ਕੇ ਇੰਨਾ ਦਾ- ਦੇਸਾਂ ਦਾ ਲੜ ਕੇ, ਤੈਨੂੰ ਪਤਾ ਸਾਡੀ ਬੁੜੀ ਬਿਮਾਰ ਪਈ ਹੈਗੀ।
ਤਾਇਆ ਸੱਦਰ ਭੇਜਿਆ ਹੀ ਮਸਾਂ ਆਈ ਆ ਸੱਦੇ ਤੋਂ ਵੀ।
ਨੀ ਸੱਤੇ ਤੋਂ ਮਸਾਂ ਤਾਂ ਉਹੀ ਗੱਲ ਆਖੇਗੀ, ਕਹਿੰਦੀ ਹੈਗੀ ਬੁੜੀ ਬਿਮਾਰ ਪਈ ਹੈ। ਮੈਨੂੰ ਐਂ ਲੱਗਦਾ ਬੁੜੀ ਤਾਂ ਬਿਮਾਰ ਠੀਕ ਹੋ ਜਾਊਗੀ, ਆ ਬੁੜੀ ਦੇ ਚੱਕਰ ਚੱਕਰ 'ਚ ਮੈਂ ਚਲਾਨ ਕੱਟੂੰਗੀ।
ਤੂੰ ਨੀ ਕਰਦੀ, ਸਾਡਾ ਇਹ ਪਸ਼ੂ ਬਹੂਆਂ ਵੀ ਖਰਾਬ ਆ ਗਈਆਂ, ਪਸ਼ੂ ਬੰਨਣ ਵਾਲੇ ਪਏ ਸੀ।
ਹੋਰ ਨੀ ਹੋਰ ਪੁੱਛਣਾ, ਚੱਲ ਪਾ ਦੇਣੀ ਆ ਨੀਰਾ।
ਉਹਨਾਂ ਨੀਰਾ ਪਾ ਚ।
ਹੋਰ ਕੀ ਕਰਾਂ, ਤੈਨੂੰ ਪਤਾ ਗਾ। ਨੀ ਮੈਂ ਤਾਂ ਅੱਗੇ ਕਹਿ ਕੇ ਹਟੀ ਆਂ, ਮੈਂ ਕਿਹਾ ਆਖੇਂਗੀ, ਕਹਿੰਦੀ ਵਧੀਆ ਵਿਚਾਰੀਆਂ ਤੁਹਾਡੇ ਤਾਂ ਭੈਣੇ ਮੈਂ ਵਧੀਆ ਕੰਮ ਕਰਕੇ ਰਾਜੀ ਆ, ਤੁਸੀਂ ਦੇਣ ਲੈਣ ਦੀਆਂ ਮਾੜੀਆਂ ਨੀ ਗੀਆਂ। ਨੀ ਆਹ ਤਾਂ ਸੂਟ ਨਾ ਮੈਨੂੰ ਪ੍ਰੀਤੋ ਨੇ ਦੇਤਾ, ਮੈਂ ਹਾਂ ਫਸਿਆ ਜਾ।
ਇਹ ਪ੍ਰੀਤਾ ਦਾ ਜਮਾ ਤੈਨੂੰ ਖੋਲ ਖੋਲ ਚੱਜ ਦੇ ਲੈ ਜਾ ਕਰ ਇੱਥੇ ਦੋ।
ਨੀ ਹੋਰ ਹਜੇ ਤਾਂ ਮੈਨੂੰ ਕਹਿੰਦੀ ਤੈਨੂੰ ਮੈਂ ਪਹਿਲਾਂ ਫੜਾਤਾ, ਹਜੇ ਹੋਰ ਕਸਾ ਕੇ ਫੜਾਉਣਾ ਸੀ। ਮੈਂ ਕਿਹਾ ਤੂੰ ਐਂ ਕਰ, ਚਾਰ ਇਹ ਚ ਮੋਰੇ ਕੱਢ ਦੇ, ਫੇਰ ਫੜਾ ਦੀ ਮੈਨੂੰ। ਮੈਂ ਕਿਹਾ ਸ਼ਰਮ ਤਾਂ ਨਹੀਂ ਆਉਂਦੀ ਗੱਲ ਕਰਦੀਆਂ।
ਇਹ ਲੀਰਾ ਨਾਲ ਮੈਂ ਕੀ ਕਰਨਾ ਹੈ?
ਹਾਂ ਲੈ।
ਲੀਰਾ ਚ ਕਹਿੰਦੇ ਅੱਗ ਮਚਾਉਂਗੇ ਲੀਰਾ ਨਾਲ ਮੈਂ।
ਨੀ ਅੱਗ ਕਾਹਨੂੰ ਭੈਣੇ, ਇੰਨੀ ਪਹੁੰਚ ਨਹੀਂ ਹੈਗੀ। ਜੇ ਹੁਣ ਅੱਗ ਮਚਾ ਲਈ ਆ ਲੀੜਿਆਂ ਦੀ ਤੇ ਪਾਉਂਗੀ ਕੀ, ਤੈਨੂੰ ਪਤਾ।
ਨਵੇਂ ਲੈ ਜੀ ਇੱਥੋਂ ਦੋ ਸੂਟ।
ਨੀ ਹੋਰ ਪੁੱਛਣਾ ਤਾਈ, ਕੀ ਕਰਗੇ, ਕੰਮ ਹੀ ਨਹੀਂ ਲੋਟ ਆਉਂਦੇ।
ਅੱਜ ਤਾਂ ਨੀਰੇ ਆਏ ਨੇ, ਤਾਂ ਪਹਿਲਾਂ ਨੀਰਾ ਪਾ, ਉਹ ਪਸ਼ੂ ਖੋਲ ਬੰਨ ਕਰ ਉਹਨਾਂ ਦੀ।
ਹਾਂ। ਨੀ ਕੋਈ ਨਹੀਂ, ਚੱਲ ਕਰ ਦੇਣੀ ਆ, ਹੁਣ ਨਿਬੇੜ ਦੂੰਗੀ ਸਾਰਾ ਕੰਮ ਮੈਂ।
ਅੱਜ ਤਾਂ ਮੈਨੂੰ ਐ ਨੀ ਪਤਾ ਧਾਰ ਵੀ ਤੈਨੂੰ ਕੱਢਣੇ ਪਏ ਜੇ।
ਨੀ ਕੱਢ ਦੂੰਗੀ। ਨੀ ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਗੀ ਆ, ਮੈਂ ਤਾਂ ਜੇ ਮੇਰੇ ਦੁੱਧ ਹੋਵੇ ਮੈਂ ਤਾਂ ਫੜਾ ਫੜਾ ਧਾਰਾਂ ਕੱਢਾਂ, ਹੁਣ ਦੂਜਾ ਕੰਮ ਤਾਂ ਕਰਾਉਣਗੇ ਕਰਾਉਣਗੇ, ਜਿਹਦੇ ਕਿਸੇ ਦੇ ਵਗ ਜਾਂਦੀ ਆ, ਧਾਰ ਦਾ ਭਲਾ ਭੈਣੇ ਲਾਹਾ ਤੱਕਦੀਆਂ
ਨਹੀਂ ਕੋਈ ਨੀ, ਮੈਂ ਚੱਲ ਦੁੱਧ ਲੈ ਜੀ, ਨਾਲੇ ਚਾਹ ਕਰ ਲੇਗੀ ਘੁੱਟ।
ਹੋਰ ਨੀ ਚੱਲ ਕੋਈ ਨੀ, ਮੈਂ ਤਾਂ ਭੈਣੇ ਆਪਦਾ ਚਾਰ ਪੁਣਾ ਕੋਈ ਲੁਕੋ ਕੇ ਨਹੀਂ ਰੱਖਦੀ। ਧਾਰ ਤਾਂ ਚੋਣੀ ਚਾਹੀਦੀ ਹੈ, ਧਾਰ ਚੋਵਾਂਗੇ ਤਾਂ ਦੁੱਧ ਪੀਵਾਂਗੇ। ਹਾਂ ਭੈਣੇ, ਦੁੱਧ ਪਾ ਦੀ, ਡੋਲੂ ਭਰਦੀ ਦੁੱਧ ਦਾ।
ਡੋਲੂ ਮੈਂ ਭਾਲ ਕੇ ਲਿਆਉਣੀ, ਧੋ ਸਮਾ ਕੇ ਭਰ ਕੰਮ ਕਰ।
ਨੀ ਤਾਈ ਮੇਰੀ ਗੱਲ ਸੁਣ, ਉਹ ਪ੍ਰੀਤੋ ਕਾ ਵਰਗਾ ਡੋਲੂ ਕਿਤੇ ਸੋਡੇ ਤਾਂ ਨਹੀਂ? ਮੈਨੂੰ ਤਾਂ ਭੈਣੇ ਉਹਦੇ ਮੈਂ ਗਈ, ਮੈਨੂੰ ਕਹਿੰਦੀ ਧਾਰ ਚੋ ਦੇ, ਤੈਨੂੰ ਦੁੱਧ ਦੇ ਦੂੰ ਜਾਂਦੀ ਨੂੰ। ਮੈਂ ਆਖਿਆ ਡੋਲੂ ਭਰ ਦੂੰਗੀ, ਮੈਂ ਆਖਿਆ ਡੋਲੂ ਭਰ ਦੂਗੀ, ਡੋਲੂ ਭਰ ਦੂਗੀ। ਭੈਣੇ ਪਤਾ ਨੀ ਕਿਹੜੇ ਖੱਲ ਚੋਂ ਲਿਆਈ ਕੱਢ ਕੇ, ਜੇ ਡੋਲੂ ਮੈਂ ਦੇਖਿਆ, ਡੋਲੂ ਮੇਰੇ ਹੱਥ 'ਚ ਫੜਿਆ ਨਾ ਤੇ ਐਡਾ ਕੁ ਜਮੀ।
ਇਹ ਹੈ ਤਾਂ ਹੈਗਾ ਸਾਡੇ ਹੀ ਉੱਡੇ ਕੋਈ ਜਵਾਕਾਂ ਵਾਲਾ, ਚੱਲ ਮੈਂ ਤਾਂ ਕਚਾਈ ਦਵਾਨੀ ਤੈਨੂੰ, ਵੱਡੇ ਚ ਹੀ ਪਾ ਦੂੰ।
ਹੋਰ ਭੈਣੇ ਵੱਡੇ 'ਚ ਪਾ ਦੀ। ਤੇ ਭੈਣੇ ਜੇ ਮੈਂ ਗਾਹਾਂ ਕੱਢਿਆ ਦੁੱਧ ਜਾ ਕੇ, ਦੁੱਧ ਦੀ ਇੱਕ ਕੱਪੀ ਵੀ ਨਾ। ਓਹੋ, ਮੈਂ ਕਿਹਾ ਤੈਨੂੰ ਪਤਾ ਭੈਣੇ ਚਾਰ ਕੁ ਮਹੀਨਿਆਂ ਦਾ ਮੇਰਾ ਜਵਾਕ ਹੈ, ਘੁੱਟ ਉਹਨੂੰ ਵੀ ਪਿਆਉਣਾ ਪੈਂਦਾ ਹੈਗਾ।
ਮੈਂ ਕਾ ਪੈਣਾ ਫਿਰ।
ਹੋਰ ਚੱਲ ਮੈਂ ਕਰਦੀ ਆ ਕੰਮ।
ਕਰ।
ਨੀ ਭੈਣੇ ਤੁਹਾਡੇ ਤਾਂ ਕੱਟੇ ਬੱਚੇ ਜੇ ਵੀ ਬਲਾ ਭੈਣੇ ਟੱਕਰਾਂ ਮਾਰਦੇ, ਮੇਰੇ ਤਾਂ ਭੈਣ ਢੂਆ ਤੋੜ ਦੇਣਾ ਸੀ ਆਹ ਤੁਹਾਡੇ ਕੱਟੇ ਨੇ ਮੇਰਾ ਤਾਂ।
ਤੇ ਤੈਨੂੰ ਦੇਖ ਦੇਖ ਕੇ ਹੀ ਦੇਖਦੇ ਆ।
ਹੋਰ ਇਹਨਾਂ ਨੂੰ ਵੀ ਸੁਭਾਅ ਪੈ ਗਿਆ।
ਤੇਰਾ ਹੇਜ ਕਰਨ ਲੱਗ ਗਈ।
ਨੀ ਮੇਰਾ ਹੇਜ ਕਰਨ ਲੱਗ ਗਏ, ਮੈਨੂੰ ਲੱਗਦਾ ਤੁਹਾਡੇ ਇਹ ਹੇਜ ਕਰਨ ਵੱਢਣਗੇ ਹੁਣ।
ਹੋਰ ਤੇਰਾ
ਜੇ ਇੱਥੋਂ ਛੱਡ, ਮੇਰੀ ਗੱਲ ਸੁਣ ਲੈ, ਇੱਥੋਂ ਛੱਡ ਤੇ ਤੂੰ ਤਜਰਬਾ ਦੇਖ, ਮੈਨੂੰ ਲੱਗਦਾ ਮੇਰੇ ਚੁੱਲ੍ਹੇ ਤੇ ਜਾ ਕੇ ਖੜਨਗੇ।
ਸੰਨੀ ਪਾ ਗਈ, ਮੈਂ ਦੇਖ ਲਿਆ ਚੱਜ ਨਾਲ ਲਾਉਣੀ ਕੰਜਰ ਕੇ ਪਾਣਾ ਲਾਉਣੀ ਆ।
ਸੱਚੀ।
ਲਾਉਣੀ ਸੁੱਕੀ ਨਹੀਂ ਕਰਦੀ, ਚੱਜ ਨਾਲ ਭੋਰਾ ਨੀ ਪਾਈ।
ਨੀ ਹਾਂ ਨਾ ਭੈਣੇ ਤਾਈ ਆ ਤਾਂ ਹੁਣ ਭੈਣੇ ਮੈਂ ਬਾਹਲਾ ਸ਼ੌਕ ਨਾਲ ਲਾ ਕੇ
ਨਵੀਂ ਕਰ ਬਣੇ ਆ ਗਈ।
ਦੇਖਾਂ।
ਔਰ ਸੁੱਕੀ ਪਈ ਆ।
ਨੀ ਤੁਸੀਂ ਮਾਰਿਆ ਨਾ ਕਰੋ ਭੈਣ, ਮੰਨ ਕੇ ਮੇਰੇ ਨਾ ਭੈਣੇ
ਬਾਹਰ ਕਰਾ ਦੇ।
ਹਾਂ ਭੈਣੇ, ਕੰਨੀ ਤੇ ਅੰਦਰ ਲਾ।
ਚੱਲ ਅੱਗੇ ਤਾਂ ਚੁੱਕ ਇਹ ਕਿ ਬੰਗਾ ਹੀ ਮਿਲਣ ਆ ਗਈਆਂ, ਕੀ ਕਰੀਏ?
ਹਾਂ। ਨੀ ਤਾਈ, ਬੰਗਾ ਤਾਂ ਜਦੋਂ ਘਰੇ ਹੁੰਦੀਆਂ ਉਦੋਂ ਏਸੀ ਛੱਡ ਕੇ ਬਹਿ ਜਾਂਦੀਆਂ ਨੇ, ਉਹਨਾਂ ਨੂੰ ਤਾਂ ਪੇਕੀ ਗਈਆਂ ਸਮਝਿਆ ਕਰ।
ਵੇਖੀ ਜਾਂਦੀਆਂ ਹੋਰ ਕਹਿੰਦੇ ਫੌਜ ਦਾ ਹੋਰ ਹੀ ਪਤਾ ਕਿੱਧਰ ਵਗ ਜਾਂਦੀ ਹੈ।
ਹੋਰ ਭੈਣੇ, ਉਹੀ ਗੱਲ, ਫੇਰ ਉਹਨੂੰ ਸੁਭਾਅ ਪੈ ਗਿਆ ਸੁੱਖ ਦਾ।
ਫੌਜੀ ਤਾਂ ਇੱਥੇ ਰਹਿੰਦਾ ਨਹੀਂ, ਆਪ ਖੜਦੀ ਨਹੀਂ।
ਹੋਰ ਨੀ ਸੁੱਖ ਪੈ ਗਿਆ ਉਹਨੂੰ।
ਹੂੰ।
ਨੀ ਚੱਲ ਭੈਣੇ, ਉਹਦਾ ਘਰ ਵਾਲਾ ਫੌਜੀ ਐ, ਫੇਰ ਹੁਣ ਕਰਮਾਂ 'ਚ ਸੁੱਖ ਹੈਗਾ।
ਚਲੋ ਵਧੀਆ। ਹੁਣ ਐ ਕਰ, ਮਾੜਾ ਮੋਟਾ ਸੰਭਰ ਦੇ ਦਵਾ।
ਹੋਰ। ਹਾਂ ਨੀ ਭੈਣੇ, ਮੈਂ ਸੰਭਰ ਦੇਣੀ ਹੈਗੀ।
ਮਸਾਂ ਹੋਣੀ ਹੈ ਕੰਮ ਤੇ ਤਾਂ ਬੜੀ ਮਾੜੀ ਹੋ ਰਹੀ ਹੁਣ ਤੂੰ।
ਨੀ ਕਿੱਥੋਂ ਹੋ ਰਹੀ ਆ, ਤੈਨੂੰ ਪਤਾ ਸੱਤ ਘਰਾਂ ਦੇ ਤਾਂ ਹੋਰ ਲੱਗੀ ਪਈ ਆ।
ਬੜਾ ਤੇਰੇ ਸਿਰ ਤੇ ਬੰਦਾ, ਤੈਨੂੰ ਇਹਨੂੰ ਪਤਾ ਦੋ ਰੁਪਏ ਕਮਾ ਕੇ ਲਿਆਊਂ, ਉਹੀ ਖਾਊਂ, ਉਹੀ ਜਵਾਕਾਂ ਨੂੰ ਖਵਾਊਂ, ਘਰੇ ਤੂੰ ਪਏ ਨਹੀਂ ਹੋ ਕੇ।
ਨਹੀਂ ਨੀ ਹੋਰ ਕੀ ਕਰਾਂ, ਪੁੱਛਣਾ ਤਾਂ ਜਵਾਕਾਂ ਨੂੰ ਪਾਲਣਾ ਫਿਰ ਕਿਹੜਾ ਉਹੀ ਗੱਲ ਸੌਖਾ ਹੈ।
ਬਸ ਬਹੁਤ ਹੈ, ਬਹੁਤ ਨਹੀਂ। ਚਲ ਆ ਗਈ। ਹਾਂ, ਨਹੀਂ ਮੈਂ ਪੈਸੇ ਲੈ ਕੇ ਆਉਂਦੀ ਮੈਂ ਕੰਮ ਤੋਂ ਬੜਾ ਘੱਟ ਆਉਂਦੀ ਭਾਈ।
ਨੀ ਹੋਰ ਨੀ ਤਾਈ।
ਇਹ ਅੱਜ ਕੁੜੀ ਵੀ ਨਹੀਂ ਆਈ ਤੇਰੇ ਨਾਲ?
ਨੀ ਪੈਸੇ ਮੈਂ ਨੀ ਕੁੜੀ ਨੀ ਮੇਰੀ ਗੱਲ ਸੁਣ, ਨੀ ਚੱਲ ਚੰਗਾ ਜਿਉਂਦੀ ਰਹਿ ਤੂੰ, ਡੱਬੀ ਤਾਂ ਲਿਆਈ ਸੀਗੀ।
ਹੁਣ ਮੈਂ ਡੱਬੀ ਲਈ ਸੀ ਬਿਸਕੁਟਾਂ ਦੀ।
ਉਹ ਤਾਂ ਨਾ ਉਹ ਹੋ ਗਿਆ, ਕੁੜੀ ਤਾਂ ਵਿਚਾਰੀ ਆਉਂਦੀ ਹੈ, ਹਾਂ ਹੀ ਤਾਂ ਝੋਰਾ ਕੁੜੇ ਹੈ ਤਾਂ ਪੜਨ ਦੀ ਉਮਰ ਤੇ ਵਿਚਾਰੀ ਆਖੇਗੀ, ਕਹਿੰਦੀ ਹੈਗੀ ਆਹ ਲਾ ਵੀ ਲਈ ਗੋਹੇ ਕੂੜੇ ਤੇ ਲੋਕਾਂ ਦੇ।
ਨਹੀਂ ਵਧ ਗਿਆ, ਹੋਰ ਕੀ ਕਰੀਏ ਭਾਈ, ਢਿੱਡ ਦੇ ਮਾਰੇ ਸੌ ਕੁਛ ਕਰਨਾ ਪੈਂਦਾ।
ਹੋਰ ਪੁੱਛ।
ਚੱਲ ਆ ਜਾਂਦੇ ਜਿਵੇਂ ਬਿਸਕੁਟ ਦੇ ਦੇ ਨਾ ਤੈਨੂੰ ਡੱਬੀ, ਨਾਲੇ ਕੁਝ ਹੋਰ ਦੇ ਦੇ ਖਾਣ ਨੂੰ।
ਨੀ ਮੇਰਾ ਤਾਂ ਦੁਖੀ ਜਾਂਦਾ ਨਾ ਸਿਰ, ਤੇ ਹੁਣ ਹੋਰ ਕੀ ਕਰਾਂ, ਮੈਂ ਤਾਂ ਭਰੂੰਗੀ ਤੇ ਗੋਹਾ ਕੂੜਾ ਤਾਂ ਕੁੜੀ ਸਿੱਟੂਗੀ।
ਛੱਡ ਦੇ, ਲਿਆਤੀ ਦਵਾ ਦਾ ਅੱਜ। ਕੀ ਪੂਰੇ ਜੋੜਾ ਥੱਕੀ ਪਈ ਹੈ, ਕਿਹੜਾ ਗੋਹਾ ਕੂੜਾ ਸਿੱਟੂ ਆਪਣਾ।
ਨੀ ਹੋਰ ਨੀ ਥੱਕ ਜਾਂਦੀ, ਪਹਿਲਾਂ ਤਾਂ ਵਿਚਾਰੀ ਪੜ੍ਹ ਕੇ ਆਈ ਹੈ, ਕੀ ਪੜ੍ਹਨਾ, ਮਹੀਨੇ ਤੋਂ ਇੱਕ ਦਿਨ ਸਕੂਲ ਜਾਂਦੀ ਹੈ।
ਨਹੀਂ ਦੁਪਹਿਰਾ ਗਰਮੀ ਵਾਲੀ ਹੈ, ਥੱਕ ਜਾਂਦੀ ਹੈ।
ਥੱਕ ਜਾਂਦੀ ਹੈ ਫਿਰ ਹੋ ਹੋ ਸੀ। ਮੈਂ ਹੁਣ ਨਾ ਕੰਮ ਕਰ, ਪਹਿਲਾਂ ਤਾਂ ਬੁੜੀ ਨੂੰ ਲੈ ਕੇ ਗਈ ਮੇਰੀ ਸੱਸ ਨੂੰ, ਫਿਰ ਭੈਣੇ ਬੜਾ ਬੜੇਵੇਂ ਲੈ ਕੇ ਲਾ ਕੇ ਆਈ। ਹਾਰ ਕੇ ਹੁਣ ਟਾਈਮ ਮਿਲਿਆ ਸੀਗਾ, ਮੈਂ ਕਹਿੰਦੀ ਭੱਜ ਕੇ ਐਂ ਕਰ ਦਿਆਂਗੇ ਆਪਾਂ, ਗੋਹਾ ਕੂੜਾ ਜਿਹਾ ਚੱਕਗਾ ਉਹਨਾਂ ਨਾਲੇ ਸੰਭਰਿਆ।
ਦੂਜੇ ਪਿੰਡੀ ਜਾਂਦੀ ਹੈ ਤਾਂ ਵਿਚਾਰੀ।
ਨਹੀਂ ਹੋਰ।
ਗਰਮੀ ਦਾ ਮੱਤ ਮਾਰ ਰੱਖੀ ਹੈ ਕੁੜੀ ਦੀ।
ਗਰਮੀ ਨੇ ਮਾਰ ਛੱਡੀ ਆ ਮੱਤ, ਉੱਤੋਂ ਵਿਚਾਰੀ ਨੂੰ ਐਡੇ ਐਡੇ ਭਰ ਕੇ ਜਵਾਕੜੀ ਨੂੰ ਨਾ ਬੱਠਲ ਚਕਾ ਦੇਣੀ ਆ ਗੋਹੇ ਦੇ।
ਹੋਰ ਇੱਧਰ ਮਰਨ ਵਾਲੀ ਹੋ ਰਹੀ ਹੈ।
ਹੋਰ ਕੀ ਕਰਾਂ। ਹੋਰ।
ਕੀ ਬਣੂ?
ਨੀ ਭੈਣੇ, ਮੇਰੀ ਗੱਲ ਸੁਣ ਲਾ, ਮੈਂ ਐਡੇ ਐਡੇ ਜਵਾਕ ਤਾਂ ਨਾ ਕਿੰਨੇ ਕਿੰਨੇ ਤਾਂ ਪੈਸੇ ਖਾਂਦੇ ਆ, ਏਸੀਆਂ ਤੋਂ ਬਿਨਾਂ ਪੈਂਦੇ ਨਹੀਂ ਹੈਗੇ, ਤੇ ਵਿਚਾਰੇ ਮੇਰੇ ਜਵਾਕ ਤਾਂ ਦੇਖ ਲਾ, ਸਾਡੇ ਤਾਂ ਲਾਈਟ ਵੀ ਨੀ, ਪੱਖੇ ਤੋਂ ਬਿਨਾਂ ਪੈ ਜਾਂਦੇ ਨੇ।
ਨਹੀਂ ਜਵਾਕ ਕੀ ਕਰਨ ਵਿਚਾਰੇ, ਢਿੱਡ ਦੇ ਮਾਰੇ ਉਹਨਾਂ ਨੇ ਹੀ ਕੰਮ ਕਰਨਾ ਪੈਂਦਾ।
ਹੋਰ ਕੰਮ ਕਰਨ ਮੈਂ
ਐਡੇ ਐਡੇ ਜਵਾਕ ਤਾਂ ਵਿਚਾਰੇ ਖੇਡਣ ਕੇ ਨਹੀਂ ਮੁੜਦੇ।
ਖੇਡਣ ਗਏ ਨੀ ਮੁੜਦੇ, ਸੁੱਤੇ ਪਏ ਨੀ ਉੱਠਦੇ ਗੇ।
ਹਾਂ ਫੇਰ।
ਨਾ ਭੈਣੇ, ਮੇਰੀ ਧੀ ਤਾਂ ਮੇਰੇ ਨਾਲ ਜਾਂਦੀ ਹੈ ਕੰਮ ਕਰਾਉਣ, ਨਾ ਕੋਈ ਲੀੜੇ ਕੱਪੜੇ।
ਚੱਲ ਸਿਆਣੇ ਬਣੇ ਤੇਰੇ ਜਵਾਕ ਤਾਂ।
ਹੋਰ ਆਹ ਦੋ ਸੂਟ ਹੈਗੇ ਮਾਮਾ ਧੀਆਂ ਦੇ, ਇੱਕ ਉਹਦੇ ਵਿਚਾਰੇ ਦੇ ਪਾਟੇ ਜੇ ਜਵਾਕੜੀ ਦੇ ਪਾਟੇ ਜੇ ਲੀੜੇ ਪਾ ਕੇ ਤੁਰੀ ਫਿਰਦੀ ਹੈ ਸਾਰਾ ਦਿਨ।
ਓਹੋ ਲੈ, ਕੁੜੀ ਨੂੰ ਆਖਿਆ ਸੀਗਾ, ਮੈਂ ਕਿਹਾ ਗੋਹਾ ਪਤਾ ਨੀ ਦੋ ਬੱਠਲ ਸਿੱਟਤੇ ਹੋਣਗੇ ਕਿ ਨਾ। ਲੈ ਹੁਣ ਆਂਹਦੀਆਂ ਰੋਟੀ ਵੀ ਪਕਾ ਦੇ। ਨੀ ਭੈਣੇ, ਪੈਸੇ ਦੇ ਕੇ ਵੀ ਜਾਨ ਕੱਢਣੀ ਕਰ ਲੈਂਦੀਆਂ ਨਗੀਆਂ। ਮੌਜ ਬਣੀ ਹੈਗੀ ਇਹਨਾਂ ਨੂੰ ਤਾਂ। ਵੇਖ ਲਾ ਨੀ ਮੌਜ ਨਾਲ ਚੰਗੇ ਏਸੀਆਂ ਚ ਰਹਿੰਦੀਆਂ, ਕੰਮ ਨੀ ਕਰਦੀਆਂ ਭੈਣ ਡੱਕਾ ਵੀ। ਦੇਖ ਲਾ, ਤੇ ਇੱਥੇ ਸਾਰਾ ਦਿਨ ਕੰਮ ਕਰਦਿਆਂ ਦੀ ਟੱਪ ਜਾਂਦਾ ਵਾ। ਵੇਖ ਲਾ ਨੀ, ਉਹ ਤਾਂ ਬਦਗਾ ਸਹੁਰੇ ਮਿਲੇ ਹੈਗੇ। ਇੱਕ ਤਾਂ ਮੇਰੀ ਸੱਸ ਸੀਗੀ, ਆਹ ਪਕਾ ਕੇ ਨਪੁੱਤੇ ਦੀ ਖਾਣ ਨਹੀਂ ਦਿੰਦੀ ਸੀਗੀ, ਤੇ ਭੈਣੇ ਨਾ ਸੱਸ ਤਾਂ ਬਲਾ ਚੰਗੀ ਆ ਨੀ। ਵੇਖ ਲਾ ਲੈ, ਬਾਹਰ ਨਹੀਂ ਨਿਕਲਣ ਦਿੰਦੀ ਭੈਣੇ ਏਸੀ ਚੋਂ। ਤੇ ਲੈ ਹੁਣ ਜਾਂਦੀ ਜਾਂਦੀ ਕਹਿੰਦੀ ਸਾਡੀਆਂ ਰੋਟੀਆਂ ਵੀ ਲਾ ਕੇ ਜਾ। ਗੋਹੇ ਕੂੜੇ ਸਟਿਆ ਲਏ, ਧਾਰਾਂ ਚਵਾ ਲਈਆਂ ਭੈਣੇ। ਘਰੇ ਜਾ ਕੇ ਸੱਦ ਕੇ ਲਿਆ। ਦੇਖ ਲੈ, ਜਮਾ ਕੰਮ ਕਰਨਾ ਔਖਾ ਭੈਣੇ ਇਹਨਾਂ ਨੂੰ ਤਾਂ। ਹੱਦ ਹੋ ਗਈ ਭੈਣੇ, ਜਮਾ ਨੀ ਕਰਦੀਆਂ ਕੰਮ ਨੀ। ਮੌਜ ਬਣੀ ਇਹਨਾਂ ਨੂੰ ਤਾਂ। ਇਹ ਦਵਾ ਦਵ ਲਾ ਦਿਆਂ ਰੋਟੀਆਂ ਜਿਹੀਆਂ। ਚੱਲ ਮੈਂ ਤਾਂ ਭੈਣੇ ਐਂ ਕਹਿ ਦੂੰਗੀ ਰੋਟੀਆਂ ਥੱਪੀਆਂ, ਮੈਂ ਤਾਂ ਜਾਂਦੀ ਜਾਂਦੀ ਰੋਟੀਆਂ ਹੀ ਲੈ ਜੂੰਗੀ ਚਾਰ। ਹੋਰ ਨਹੀਂ, ਮੈਂ ਤਾਂ ਰੋਟੀਆਂ ਲੈ ਜੂੰਗੀ। ਹੋਰ ਇੰਨੀਆਂ ਰੋਟੀਆਂ ਥੱਪ ਤੱਕ ਹੁਣ ਘਰੇ ਜਾ ਕੇ ਕਿੱਧਰ ਮੱਥਾ ਮਾਰੂੰਗੀ? ਆਟਾ ਕਹਿੰਦੀ ਨੀ ਗੀ। ਨਹੀਂ ਨਾਲੇ ਮੇਰੀ ਗੱਲ ਸੁਣ, ਘਰੇ ਜਾ ਕੇ ਕਿਹੜਾ ਇੱਥੇ ਬੱਕਰਾ ਤਲੀ ਬੈਠੇ ਆਗੇ ਵੀ ਉਹਦੇ ਨਾਲ ਖਾ ਲਾਂਗੇ, ਚਟਣੀ ਨਾਲ ਖਾਣੀਆਂ ਪੈਣਗੀਆਂ। ਇੱਥੋਂ ਜੇ ਕਹੂੰਗੀ ਰੋਟੀਆਂ ਲੈ ਜੂੰਗੀ, ਚਾਰ ਕੜਛੀਆਂ ਦਾਲ ਦੀਆਂ ਲੈ ਜੂੰਗੀ। ਕੋਈ ਜਵਾਕ ਵਿਚਾਰੇ ਚੰਗੀ ਖਾ ਲੈਣਗੇ ਰੋਟੀ। ਹੋਰ ਕੀ ਕਰੂੰ, ਕਹੂੰਗੀ ਭੈਣੇ।